ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ ਤੇ ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹੁਣ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਆ, ਪੰਜਾਬ ਵਾਲੀ ਪੂਰੀ ਕਮਾਲ ਦੀ ਜਰਸੀ ਤੁਹਾਨੂੰ ਦਿਖਾਉਣੀ ਆ, ਤੇ ਮਗਰ ਵੀ ਜਰਸੀ ਵੱਛੀ ਆ, ਵੱਛੀ ਵੀ ਮਗਰ ਚੰਗੇ ਟੀਕੇ ਦੀ ਆ ਗਈ ਜਰਸੀ। ਤੇ ਬਾਕੀ ਇਹ ਆ ਵੀ ਆਪਣੀ ਸਮਝਣਾ ਵੇਖ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਹੈਗਾ ਆਪਣਾ ਜਾਫਰਕੋਟ।
ਤੇ
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਫੋਨ ਨੰਬਰ ਬੋਲ। ਠੀਕ ਹੈ ਜੀ।
ਹਾਂਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਨਾ, ਉਹਦੇ ਨਾਲ ਵੀਰ ਜੀ ਟਿਕਟਾਂ ਵਾਂਗੂ ਵਿਕਿਆ ਜੀ ਮਾਲ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਤਾਂ ਅਜੇ ਤੱਕ ਆਉਂਦੇ ਵੀਰ ਜੀ, ਉਹ ਤੋਂ ਇਲਾਵਾ ਵੀ ਦੋ ਵੈੜਾਂ ਵੈਸੇ ਵੇਚਤੀਆਂ ਵੀਰ ਜੀ ਉਸੇ ਵੀਡੀਓ ਦੇ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਜੀ,
ਤੇ ਇਹ ਆ ਵੀ ਚਲੋ ਪਸ਼ੂ ਵੀ ਚੰਗੇ ਹੁੰਦੇ ਆ ਤੇ ਰੇਟ ਵੀ ਚੰਗੇ ਹੁੰਦੇ ਆ।
ਚੰਗੇ ਚੰਗੇ ਆਹ ਰਾਤੀ ਆਈ ਆ। ਇਹ ਵੀ ਵੀਰ ਕੋ ਫੋਨ ਲਾਉਂਦੇ ਆ ਵੀਡੀਓ ਕਾਲ ਤੇ, ਉਹਨੂੰ ਨਾ ਹੈ ਵੀ ਵੀਰ ਨੂੰ ਅਸੀਂ ਆਖਿਆ ਵਾ ਤੇ ਹੁਣ ਇਹ ਵੀਡੀਓ ਪਾ ਵੀਡੀਓ ਪਾ ਕੇ ਫਿਰ ਤੈਨੂੰ ਦੇਵਾਂਗੇ।
ਅੱਛਾ, ਵੀ ਇਹ ਵੀਡੀਓ 'ਚ ਪਾ ਕੇ ਦੇਣੀ ਆ।
ਇਹ ਰਾਤੀ ਆਈ ਹੈ ਇਹ।
ਠੀਕ ਹੈ। ਤੇ ਬਾਕੀ ਚੰਗੀ ਕਮਾਲ ਦੀ ਜਰਸੀ ਤਿਆਰ ਹੋਈ ਆ।
ਇਹ ਲੋ ਉਨੀ ਗਾਂਹ ਤੋਂ ਉਨੀ ਪਿਛਾਂਹ ਜੀ।
ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਦੂਜਾ ਦਿਨ ਜੇ ਸੂਈ।
ਦੂਸਰਾ ਦਿਨ ਸੂਈ ਨੂੰ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ, ਚੰਗੇ ਦੂਰ ਦੂਰ ਤੋਂ ਜਿਹੜਾ ਥਣ ਲੱਗਾ ਤੇ ਓਨੀ ਗਾਂ ਤਿਆਰ ਹੋਈ ਆ ਤੇ ਓਨੀ ਪਛਾਣ ਤਿਆਰ ਹੋਈ ਆ। ਹਵਾਨੇ ਤੇ ਨਾੜਾਂ ਵੀ ਦੇਖ ਸਕਦੇ, ਮਿਲਕਵੇਨ ਵੀ ਦੇਖ ਸਕਦੇ। ਤੇ ਅਜੇ ਤੇ ਬੋਲਾ ਹੀ ਆ ਇਹਦੇ ਕੋਲ ਫਿਰ ਤੇ।
ਬੋਲਾ ਬੋਲਾ ਵੀਰ ਜੀ।
ਕਿੰਨਾ ਉਤਰਾ ਦੁੱਧ ਭਰੀ ਜਾਊਗੀ ਇਹ?
ਦੁੱਧ ਦੇ ਵਿੱਚ ਜੇ ਕੋਈ ਵੀਰ ਭਰਾ ਸੇਵਾ ਕਰੂਗਾ ਸਤਾਰਾਂ ਅਠਾਰਾਂ ਕਿਲੋ ਤੱਕ ਨਾਰਮਲ ਸੇਵਾ ਤੇ ਜਾਊਗੀ।
ਅੱਛਾ, ਸਤਾਰਾਂ ਅਠਾਰਾਂ ਲੀਟਰ ਦੁੱਧ ਜਿਹੜਾ ਭਰੀ ਜਾਊਗੀ।
ਹਾਂਜੀ, ਸਤਾਰਾਂ ਅਠਾਰਾਂ ਕਿਲੋ ਜਿਹੋ ਜਿਹਾ ਨੂੰ ਚਵਾ ਲੱਗਾ ਵੀਰ ਜੀ।
ਠੀਕ ਹੈ। ਬਾਕੀ ਕੋਈ ਚੰਗੀ ਸਾਂਭ ਵਾਲਾ ਕੋਈ ਲੈ ਗਿਆ ਤੇ ਦੁੱਧ ਵੱਧ ਵੀ ਕਰ ਸਕਦੀ ਆ। ਪੰਜਾਬ ਵਾਲੀ ਜਰਸੀ ਆ,
ਆ ਰਹੀ ਹੈ ਵੀਰ ਜੀ ਚਵਾ।
ਦਿਖਾ ਦਿਓ।
ਇਹ ਵਾਲੇ ਗੋਹਾ ਗਾਵਾ ਗੜੀ ਆ ਗਈਆਂ ਜੀ।
ਹਾਂਜੀ, ਬਾਕੀ ਉਤਰਾ ਚਵਾ ਬਿਲਕੁਲ ਸਾਫ਼ ਆ। ਤੇ ਆ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ, ਬਿਲਕੁਲ ਸਾਫ਼ ਚਵਾ, ਕੋਈ ਭੋਰ ਛਿੱਟਾ ਨਹੀਂ।
ਐ ਵੀਰ ਜੀ।
ਚਲੋ ਖੋਲੋ ਫਿਰ ਤੋਰ ਦਈਏ। ਅਜੇ ਬਿਲਕੁਲ ਤਾਜ਼ੇ ਨਾੜੂ ਜਿਹੜਾ ਬੱਚੇ ਦਾ ਨਾਲ ਗਿੱਲਾ ਨਾੜੂ। ਬਾਕੀ ਇਹ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ, ਚੰਗੀ ਨਿੱਗਰ ਜਰਸੀ ਆ ਜਿਹੜੀ, ਪੂਰੀ ਜਾਨ 'ਚ ਆ, ਇੱਧਰ ਦੀ ਜੰਮੀ ਪਲੀ ਆ।
ਤੇ ਬਾਕੀ ਕਮਾਲ ਦੀ ਗੱਲ ਇਹ ਆ ਵੀ ਮਗਰ ਵੀ ਚੰਗੀ ਵੱਛੀ ਆ।
ਮਗਰ ਵੱਛੀ ਵੀਰ ਜੀ ਇਹਦੇ, ਦੋ ਗਾਵਾਂ ਦੇ ਦੇਣੀਆਂ ਅੱਜ ਵੇਲੇ।
ਠੀਕ ਹੈ ਜੀ, ਚਲੋ ਬੰਨੋ ਫਿਰ ਇਹਨੂੰ। ਤੇ ਆਹ ਜਰਸੀ ਵੱਛੀ ਹੈ ਜੀ, ਇੱਕ ਵਾਰੀ ਲਾਗੇ ਤੋਂ ਦੇਖ ਸਕਦੇ।
ਨਾੜੂ ਇਹਦੇ ਨਾਲ ਹੀ ਵੀਰ ਜੀ ਇਹਦੇ।
ਤੇ ਨਾੜੂ ਜਿਹੜਾ ਬਿਲਕੁਲ ਤਾਜ਼ਾ ਹੀ ਆ, ਨਾਲ ਗਿੱਲਾ ਨਾੜੂ, ਅਜੇ ਸੁੱਕਾ ਵੀ ਨਹੀਂ ਹੈ।
ਹਾਂ,
ਕਿੰਨਾ ਮੁੱਲ ਰੱਖਣਾ ਵੀਰ ਜੀ ਇਹਦਾ ਫਿਰ?
ਮੁੱਲ ਦੇ ਦਈਏ ਵੀਰ ਜੀ ਸੱਤਰ ਦੀ।
ਕਰੀਏ ਕਮਾਨਤਾ ਨਾ ਹੋਰ ਕਰ ਦੋ ਜੱਸ ਨਾ ਹੀ ਆਪ ਹੀ ਕਰ ਦੋ।
ਹਾਂਜੀ, ਕਰਾ ਲਓ ਤੁਸੀਂ। ਪੈਂਹਠ ਦੀ ਦੇ ਦਈਏ,
ਇੱਕੋ ਗੱਲ ਕਰ ਦਈਏ, ਬਾਹਠ ਦੀ ਦੇ ਦਈਏ।
ਬਾਹਠ ਦੀ ਹੋਰ ਹੀ ਹੱਥ ਦਾ ਇਕਾਹਠ ਹਜ਼ਾਰ ਦੀ ਦੇ ਦਾਂਗੇ, ਇਕਾਹਠ ਹਜ਼ਾਰ ਦੀ ਦੇ ਦਾਂਗੇ, ਇਕਾਹਠ ਦੀ ਦੇ ਦਾਂਗੇ।
ਹਾਂਜੀ ਹਾਂਜੀ, ਅੱਛਾ ਇਕਾਹਠ ਦੀ ਦੇ ਦੋਗੇ। ਚਲੋ ਬਾਕੀ ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ।
ਬਾਕੀ ਵੀਰ ਭਰਾ ਕੋਈ ਫੋਨ ਲਾ ਕੇ ਐ ਤਸੱਲੀ ਨਾਲ ਵੀਡੀਓ ਵੇਖ ਕੇ ਫਿਰ ਮੇਰਾ ਵੀਰ ਭਰਾ ਸਾਈ ਪਾਇਆ ਕਰੋ।
ਠੀਕ ਹੈ।
ਹਾਂਜੀ,
ਬਾਕੀ ਇਹ ਵੀ ਜਿੰਨੀ ਹੈਗੀ ਬਿਲਕੁਲ ਬਰਾਬਰ ਆ, ਕੋਈ ਬਾਈ ਨਹੀਂ ਆ, ਕੋਈ ਕੁਛ ਨਹੀਂ ਆ, ਸਾਰਾ ਸਫਾਈ ਚ ਜਿਹਨੇ ਘਰੇ ਸ਼ੌਂਕ ਨਾਲ ਰੱਖੀ ਨਹੀਂ ਆ, ਉਹਦੇ ਲਈ ਚੰਗੀ ਆ।
ਉਨੀ ਗਾਂ ਤੇ ਉਨੀ ਪਛਾਣ ਜੇ ਵੀਰ ਜੀ।
ਤੇ ਆਹ ਜਿਹੜੀ ਆ ਗਈ ਹੁਣ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀ ਸੂਈ ਜੇ ਵੀਰ ਜੀ। ਇਹਨੂੰ ਕੋਈ ਸੂਈ ਨੂੰ ਅੱਜ ਦਸ ਬਾਰਾਂ ਦਿਨ ਹੋ ਗਏ ਜੀ। ਉਹ ਵੱਛਾ ਇਹਦੇ ਮਗਰ ਵੀ।
ਇਹ ਕਿੰਨਾ ਕਰ ਗਈ ਦੁੱਧ ਤਿਆਰ?
ਇਹਦੇ ਥੱਲੇ ਦੁੱਧ ਜਿਹੜਾ ਤਿਆਰ ਨਾ ਸੋਲਾਂ ਕਿਲੋ ਤਿਆਰ ਹੋਊਗਾ ਲੀਟਰ ਵਾਲਾ।
ਤਿਆਰ ਸੋਲਾਂ ਲੀਟਰ। ਚਵਾ ਚੋ ਓਕੇ ਇਹਦਾ ਵੀ?
ਮੈਂ ਨਾ ਇੱਕ ਨੰਬਰ ਵੀਰ ਜੀ। ਆ ਬੱਚਾ ਕਰ
ਠੀਕ। ਆਹ ਬੱਚਾ ਇਹਦਾ,
ਬੱਚੇ ਨੂੰ ਐਨੂੰ ਕਰ ਆਪੇ ਇੱਧਰ ਵੇਖਿਓ ਵੀਰ ਜੀ, ਵੇਖੋ
ਹਾਂ ਦੇ ਸਕਦੇ। ਇਹਦੇ ਮਗਰ ਬੱਚਾ ਜੇ
ਇਹਦੇ ਮਗਰ ਬੱਚਾ ਹੈ ਵੀਰ ਜੀ। ਇਹਦਾ ਵੈਸੇ ਵੀ ਜੀ ਪਿਛਲੀ ਵੀਡੀਓ ਵਿੱਚ ਦੱਸਿਆ ਵੀ ਮਾਸ ਵੈਸੇ ਵਧਿਆ ਇਹਦਾ ਵੀ ਜੀ।
ਦਿਖਾ ਦੇ। ਠੀਕ ਆ।
ਹਾਂਜੀ, ਬਾਕੀ ਕੋਈ ਚੱਕਰ ਨਹੀਂ, ਧਾਰ ਸਿੱਧੀ ਆਉਂਦੀ ਵੀਰ ਜੀ।
ਆਹ ਦੇਖ ਸਕਦੇ ਧਾਰ ਸਿੱਧੀ ਆ। ਬਾਕੀ ਕੋਈ ਕੋ ਹੈ ਨਹੀਂ ਕੁਛ ਉੱਥੇ, ਮਾਸ ਜਿਹੜਾ ਵਾ ਪਹਿਲਾਂ ਦਾ ਹੀ ਵਧਿਆ ਵਾ।
ਮਾਸ ਹੀ ਵੈਸੇ ਵਧਿਆ ਜੀ।
ਠੀਕ ਹੈ ਜੀ। ਬਾਕੀ ਚਵਾ ਜਿਹੜਾ ਸਿੱਧਾ ਆ, ਆਹ ਥਣ ਦੇਖ ਸਕਦੇ ਜੀ। ਤੇ ਸੋਲਾਂ ਲੀਟਰ ਦੁੱਧ ਹੁਣ ਜਿਹੜਾ ਇਹਦੇ ਕੋਲ ਕਹਿੰਦੇ ਤਿਆਰ ਆ। ਚਲੋ ਖੋਲੋ ਫਿਰ ਤੋਰ ਤੋਂ। ਬਾਕੀ ਰੰਗ ਰੂਪ ਦੀ ਚੰਗੀ ਆ। ਲਾ ਦੇ ਕਰੇ ਇਹਦੀ ਫੁਲਕਾਰੀ ਚੰਗੀ ਤਰ੍ਹਾਂ ਦਿਖਾ ਦਈਏ ਰੰਗ ਰੂਪ ਇਹਦਾ ਵੀ।
ਹੈ ਜੀ।
ਲੈ ਜਾਓ। ਬਾਕੀ ਆਪਾਂ ਦੇਖ ਸਕਦੇ ਹੈ ਚੰਗੇ ਸੋਹਣੇ ਰੰਗ ਰੂਪ ਦੀ ਆ।
ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਇਹ ਜਾਇਜ਼ ਹੀ ਪਾ ਦੇਣੀ ਵੀਰ ਜੀ ਅੱਜ ਪਹਿਲੇ ਫੋਨ ਤੇ ਜਿਹੜੀ ਜਾਵੇ।
ਕਿੰਨੇ ਕਾ?
ਇਹ ਦੇ ਦਈਏ ਪਚਵੰਜਾ ਦੀ ਦੇ ਦਈਏ, ਕਰਾ ਲਓ ਜਿੰਨਾ ਕਰਾਉਣਾ।
ਹੋਰ ਕਰੀਏ ਮਾਨ, ਆਪ ਹੀ ਕਰ ਦਿਓ।
ਪੰਜਾਹ ਦੀ ਛੱਡ ਦਈਏ, ਹੋਰ ਆ ਜੀ।
ਹੋਰ ਆਇਓ ਥੱਲੇ। ਹਾਂਜੀ।
ਇਹ ਤਾਂ ਵੈਸੇ ਮਹੀਨਾ ਚੋ ਕੇ ਵੈਸੇ ਪੈਸੇ ਅੱਧੇ ਪਲਟ ਪਲਟ ਦਿੰਦੀ ਵੈੜ ਵੀਰ ਜੀ, ਜਿਹੜੇ ਭਾਅ ਦੇ ਦੇਣੀ ਅੱਜ।
ਅੱਛਾ, ਇਹ ਆ ਵੀ ਰੇਟ ਇਹਦਾ ਇਹੋ ਜਿਹਾ ਪਾ ਦਈਏ, ਮਹੀਨੇ ਡੇਢ ਦੋ ਮਹੀਨਿਆਂ 'ਚ ਪੈਸੇ ਪੂਰੇ ਕਰ ਦੇ ਜਿਹੜੇ।
ਮੈਂ ਨਾ ਜੇ ਕੋਈ ਵੀਰ ਭਰਾ ਸੇਵਾ ਕਰੂ ਤਾਂ ਦੁੱਧ ਸਤਾਰਾਂ ਅਠਾਰਾਂ ਕਿਲੋ ਤੱਕ ਵੀ ਜਾਊਗੀ, ਹੋਰ ਵਧੂਗੀ ਵੱਛੀ ਹੈ ਜੀ।
ਅੱਛਾ, ਇੱਕੋ ਗੱਲ ਕਰ ਦਈਏ ਫਿਰ, ਪੂਰੇ ਪੰਤਾਲੀ ਦੀ, ਪੂਰੇ ਪੰਤਾਲੀ ਦੀ।
ਕਰ ਦੋ ਜੀ। ਹਾਂਜੀ, ਛੋੜ ਹੀ ਕਰਾਂਗੇ ਚਲੋ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਕੋਈ ਵੀਰ ਭਰਾ ਜ਼ਿਆਦਾ ਸਤਾਵੇ ਨਾ, ਮੇਰੇ ਘਰੇ ਭਾਵੇਂ ਕੋਈ ਚਾਰ ਡੰਗ ਚੋਲੇ ਜਾਣ,
ਬਾਕੀ ਕੋ ਫੋਨ ਲਾਵੇ ਇੱਕ ਵਾਰੀ। ਬਾਕੀ ਸੋਹਣੀ ਗਾਂ ਆ,
ਸਿਰਫ ਥਣ ਕਰਕੇ ਮਾਸ ਕਰਕੇ ਵੀਰ ਜੀ, ਇਹੋ ਮਾਸ ਕਰਕੇ ਗਾਂ ਡਾਊਨ ਹੁੰਦੀ ਆ, ਨਹੀਂ ਤੇ ਗਾਂ ਪੈਂਹਠ ਹਜ਼ਾਰ ਦੀ ਵੇਚ ਦਈਦੀ ਹੈ।
ਆ ਜਿਹੜਾ ਮਾਸ ਜਿਹਾ ਵਧਿਆ ਵਾ ਤੇ ਉਤਰਾ ਰੰਗ ਰੂਪ ਦੀ ਆਪਾਂ ਦੇਖ ਸਕਦੇ ਚੰਗੀ ਸੋਹਣੀ ਆ ਜਿਹੜੀ। ਤੇ ਹੁਣ ਗਾਂ ਇੱਕ ਹੋਰ ਸੂਈ ਸਵਾਈ ਆ ਗਈ ਆ। ਇਹ ਕਿੰਨੇ ਕੁ ਚਿਰ ਦੀ ਸੂਈ ਵੀਰ ਜੀ?
ਇਹਨੂੰ ਅੱਜ ਵੀਰ ਜੀ ਚੌਥਾ ਦਿਨ ਜੇ ਸੂਈ ਨੂੰ।
ਅੱਛਾ, ਠੀਕ ਆ।
ਹਾਂਜੀ,
ਤੇ ਬੱਚਾ ਇਹਦਾ?
ਇਹਦਾ ਬੱਚਾ ਵੀਰ ਜੀ ਜਦੋਂ ਸੂਈ ਨਾ ਗਾਂ ਲਾਗੇ ਵੱਜੀ ਤੇ ਉਹ ਗਾਂ ਨੇ ਪੈਰ ਰੱਖਤਾ ਬੱਚੇ ਤੇ, ਤੇ ਬੱਚਾ ਕੂਲਾ ਹੀ ਮਾੜਾ ਜਿਹਾ ਬੱਚਾ, ਤੇ ਬੱਚਾ ਮੌਕੇ ਤੇ ਡੈਡ ਹੋ ਗਿਆ, ਉਦੋਂ ਡੈਡ ਹੋ ਗਿਆ ਜੀ।
ਹਾਂਜੀ। ਅੱਛਾ ਅੱਛਾ, ਉਦੋਂ ਹੀ ਮਰ ਗਿਆ ਵਾ।
ਇੱਧਰ ਪ੍ਰੋਪਰ ਪਾਈ ਆ ਮੈਂ ਨਾ ਆਪਣੇ ਘਰੇ ਸਮਝ ਲਓ ਸੂਈ ਵੀਰ ਜੀ, ਰਿਸ਼ਤੇਦਾਰਾਂ ਕੋਲ ਲਈ ਵੈੜ।
ਤੁਹਾਡੇ ਘਰੇ ਸੂਈ ਆ? ਅੱਛਾ, ਠੀਕ ਹੈ।
ਹਾਂਜੀ, ਫੁੱਲ ਗਰੰਟੀ ਹੋਊ ਵੈੜ ਦੀ। ਜੇ ਕਿਸੇ ਦੇ ਘਰੇ ਜਾ ਕੇ ਵੀ ਭਰਾ ਮੈਲਾ ਨਾ ਮਾਰੇ, ਬੋਲਾ ਪਟਾ ਕੇ ਵੇਲੇ ਬੋਲਾ ਬੰਦਾ ਜੇ ਵੀਰ ਜੀ, ਬੋਲਾ ਬੰਦ ਆ।
ਅੱਛਾ, ਹਾਂਜੀ। ਅੱਛਾ, ਜੇ ਬੋਲਾ ਬਣਦਾ ਆ। ਕਿੰਨਾ ਬੋਲਾ ਉਤਰਾ
ਹੁਣ ਬੋਲਾ ਇਹਦਾ ਮੌਕੇ ਕੋ ਹੋਊਗਾ ਦਸ ਨੌ ਦੀ ਗਰੰਟੀ ਹੋਊ ਜੀ।
ਇਹਦੇ ਚ ਵਧੂਗੇ ਦੁੱਧੋਂ ਕਿੰਨਾ ਕਰੇ?
ਇਹਦੇ ਵਿੱਚ ਬੋਲੇ ਦੇ ਇਹਦੇ ਇਹਦੇ ਵੈੜ ਕੋਈ ਸੇਵਾ ਵੀਰ ਭਰਾ ਕਰੂਗਾ ਤੇ ਕੋਈ ਬਹੁਤਾ ਨਹੀਂ ਤੇ ਪੰਦਰਾਂ ਸੋਲਾਂ ਤੱਕ ਜਾਊਗੀ।
ਕਿੰਨਾ
ਕਿਉਂ ਸਾਨੂੰ ਭਾਅ ਮਿਲੀ ਆ ਤੇ ਭਾਅ ਨਾਲ ਹੀ ਦੇ ਦੇਣੀ ਵੀਰ ਜੀ।
ਤੋਰੋ ਹੁਣ। ਠੀਕ ਹੈ। ਅੱਛਾ, ਇਹ ਵੀ ਠੰਡੀ ਧੀਰੀ ਆ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਲੈ
ਥੋੜਾ ਜਿਹਾ ਕਈ ਵਾਰੀ ਪਸ਼ੂ ਡਰ ਜਾਂਦਾ।
ਮਾੜਾ ਬੱਚੀ ਆਖਿਆ ਪਲਟ
ਹਾਂ, ਦੇਖ ਸਕਦੇ ਕਈ ਵਾਰੀ ਜਦੋਂ ਅਚਾਨਕ ਪਸ਼ੂ ਥੱਲੇ ਬਹੀਏ ਤਾਂ ਕਈ ਵਾਰੀ ਥੋੜਾ ਡਰ ਜਾਂਦਾ।
ਠੰਡੀ ਤੇਰੀ ਹੈ,
ਉਸ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਹੈ ਜੀ, ਠੰਡੀ।
ਤੋਰ ਕੇ ਤੁਹਾਨੂੰ ਦਿਖਾ ਦਈਏ ਹੁਣ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ। ਬਾਕੀ ਤੁਸੀਂ ਆਪਣੀ ਸਮਝ ਕਰਨੀ ਆ। ਆ ਜਾਓ, ਲੈ ਆਓ ਜੀ।
ਤੇ ਇਹਦਾ ਮੁੱਲ ਫਿਰ?
ਇਹ ਪੰਤਾਲੀ ਦੀ ਦੇ ਦਈਏ ਆਪਾਂ।
ਨਹੀਂ ਕਰੀ ਹੁਣ ਜਾਇਜ਼, ਬੱਚੇ ਦੀ ਕਸਰ ਲੱਗਣੀ ਆ।
ਜਾਇਜ਼ ਕਰਨੀ, ਕਰਾ ਲਓ ਜਿੰਨਾ ਕਰਾਉਣਾ।
ਤੇ ਆਪ ਹੀ ਕਰ ਦੋਗੇ?
ਚਾਲੀ ਹਜ਼ਾਰ ਦੀ ਦੇ ਦਈਏ।
ਪੈਂਤੀ ਦੀ ਦੇ ਦਈਏ।
ਇਹ ਰੰਗ ਦੀ ਛੋੜ ਹੀ ਕਰਨੀ ਪਰ ਇਹ 'ਚੋਂ ਇਹ ਚੋਂ ਵੀ ਤੇ ਉਹ ਚੋਂ ਛੋੜ ਹੀ ਹੋਊਗੀ।
ਠੀਕ ਹੈ ਜੀ, ਠੀਕ ਹੈ।
ਜੇ ਕੋਈ ਜੋੜਾ ਪਲਾ ਲਊ ਲਾ ਮਿਲਾ ਕੇ, ਫਿਰ ਥੋੜਾ ਬਹੁਤਾ ਹੋਰ ਮਾਨਤਾਨ ਕਰ ਦਾਂਗੇ।
ਅੱਛਾ, ਮਾਨਤਾਨ ਕਰ ਦੋਗੇ ਜੋੜੇ।
ਮੁੱਲ ਫਿਕਸ ਹੀ ਪਾਏ ਇਹਨਾਂ ਦੇ।
ਤੇ ਬਾਕੀ ਚਲੋ ਇਹ ਆ ਵੀ ਆਪਣੀ ਕੋਈ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।